Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰੈਡੀ? Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਨਵਾਂ ਸ਼ਹਿਰ ਤੋਂ ਗੜ੍ਹਸ਼ੰਕਰ ਰੋਡ ਤੇ ਅ, ਪਿੰਡ ਬਸਿਆਲੇ ਦਾ ਗੇਟ ਹੈ ਜਿਹੜਾ, ਉੱਥੇ ਪਹੁੰਚੇ ਹਾਂ। ਇੱਥੇ ਹਰ ਸਾਲ ਦੀ ਤਰ੍ਹਾਂ ਪਿੰਡ ਬਸਿਆਲਾ, ਬਕਾਪੁਰ ਤੇ ਡੋਗਰਪੁਰ ਤੇ ਰਸੂਲਪੁਰ, ਇੱਥੋਂ ਦੀਆਂ ਸੰਗਤਾਂ ਦੇ ਵੱਲੋਂ ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਨੌਜਵਾਨਾਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਤੇ ਦਾਨਵੀਰ ਸੱਜਣਾਂ ਦੇ ਨਾਲ ਜਿਹੜਾ ਇਹ ਲੰਗਰ ਹਰ ਸਾਲ ਜਿਹੜਾ ਚਾਰ ਦਿਨਾਂ ਦਾ ਲੰਗਰ ਚੱਲਦਾ ਆ।
ਰਸੂਲਪੁਰ
ਇਹ ਤੁਸੀਂ ਦੇਖ ਰਹੇ ਹੋ ਮੇਰੇ ਬੈਕ ਸਾਈਡ ਤੇ ਕਿਵੇਂ ਸੰਗਤਾਂ ਲੰਗਰ ਛਕ ਰਹੀਆਂ ਨੇ, ਕਿਉਂਕਿ ਅੱਜ ਦੇ ਦਿਨ ਜਿਹੜਾ ਇਹ ਵਿਸਾਖੀ ਵਾਲੇ ਦਿਨ ਹਰ ਜਗ੍ਹਾ ਸੰਗਤਾਂ ਜਾਂਦੀਆਂ ਨੇ। ਇੱਥੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਵੀ ਜਾਂਦੀਆਂ ਨੇ, ਸ਼੍ਰੀ ਅਨੰਦਪੁਰ ਸਾਹਿਬ ਵੀ ਜਾਂਦੀਆਂ ਨੇ ਤੇ ਹੋਰ ਵੱਖ-ਵੱਖ ਜਗ੍ਹਾ ਤੇ ਮੱਥਾ ਟੇਕਣ ਲਈ ਸੰਗਤਾਂ ਇਸ ਰੋਡ ਤੋਂ ਹੋ ਕੇ ਜਾਂਦੀਆਂ ਨੇ ਤੇ ਲੰਗਰ ਛਕਦੀਆਂ ਨੇ। Nawanshahar Sargarmiyan ਚੈਨਲ ਲਈ
ਕੱਲ੍ਹ ਨੂੰ ਅਖੰਡ ਪਾਠ ਦੇ ਭੋਗ ਪੈਣੇ।
ਆ Nawanshahar Sargarmiyan ਚੈਨਲ ਲਈ ਦੇਸ ਰਾਜ ਬਾਲੀ ਦੀ ਰਿਪੋਰਟ, ਨਵਾਂਸ਼ਹਿਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਸਾਲ ਦੀ ਤਰ੍ਹਾਂ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਇਹ ਲੰਗਰ ਇਲਾਕੇ ਦੀਆਂ ਸੰਗਤਾਂ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਲਗਾਇਆ ਜਾਂਦਾ ਹੈ। ਸਪੈਸ਼ਲੀ ਡੋਗਰਪੁਰ, ਬਕਾਪੁਰ, ਰਸੂਲਪੁਰ ਤੇ ਪਿੰਡ ਬਸਿਆਲਾ ਦੀ ਸੰਗਤ ਵੱਧ ਚੜ੍ਹ ਕੇ ਇਸ ਲੰਗਰ ਵਿੱਚ ਸੇਵਾ ਕਰਦੀਆਂ ਨੇ। ਸੋ ਸੇਵਾਦਾਰ ਵੀਰ ਤੇ ਹੋਰ ਪਤਵੰਤੇ ਪਤਵੰਤੇ ਸੱਜਣ ਬੜੇ ਹੀ ਮਿਹਨਤ ਸਦਕਾ ਇਸ ਲੰਗਰ ਨੂੰ ਸਿਰੇ ਚੜ੍ਹਾਉਣ ਲਈ ਹਰਦਮ ਤਤਪਰ ਰਹਿੰਦੇ ਨੇ
ਸੌ ਦੀ ਪਰਚੀ ਦੇ ਦੂੰਗਾ।
ਔਰ ਵੱਧ ਚੜ੍ਹ ਕੇ ਤਨੋਂ ਮਨੋਂ ਤੇ ਧਨੋਂ ਸੇਵਾ ਕਰਦੇ ਨੇ।
ਨੋਟ ਦੇ ਦਿਓ ਸੌ ਦੇ।
ਸਾਰੀਆਂ ਸੰਗਤਾਂ ਇਸ ਮੌਕੇ ਦੀ ਨੂੰ ਉਡੀਕਦੀਆਂ, ਬੜੇ ਉਤਸ਼ਾਹ ਨਾਲ ਇਸ ਮੌਕੇ ਨੂੰ ਉਡੀਕਦੀਆਂ, ਇਸ ਦਿਨ ਤੇ ਆ ਕੇ ਸੇਵਾ ਕਰਦੀਆਂ ਨੇ। ਅਸੀਂ ਸਾਰੀਆਂ ਸੰਗਤਾਂ ਦੇ, ਇਲਾਕੇ ਦੇ ਨਿਵਾਸੀਆਂ ਦੇ, ਐਨ ਆਰ ਆਈ ਵੀਰਾਂ ਦੇ, ਜਿਹੜੇ ਬਾਹਰੋਂ ਬਹੁਤ ਪੈਸਾ ਭੇਜ ਦਿੰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਧੰਨਵਾਦ ਹੈ ਪ੍ਰੈਸ ਵਾਲੇ ਵੀਰ ਦਾ ਵੀ, ਦੇਸਰਾਜ ਬਾਲੀ ਸਾਹਿਬ ਦਾ ਵੀ, ਜਿਹੜਾ ਨੇ ਆ ਕੇ ਕੱਲ੍ਹ ਤੋਂ ਇਸ ਅਹ, ਲੰਗਰ ਨੂੰ ਕਵਰਿੰਗ ਕਰਦੇ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਾਂ, ਏਦਾਂ ਫੜ ਹੋ ਜਾਂਦੇ ਆ।
ਆਜੋ ਗੁਰਮੁਖ ਪਿਆਰਿਓ, ਜੋੜੇ ਲਾ ਕੇ, ਸਿਰ ਢੱਕ ਕੇ, ਬਰਤਨ ਲੈ ਕੇ ਸੰਗਤ ਵਿੱਚ ਬੈਠ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਆਜੋ ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਘਰ ਦਾ ਅਟੁੱਟ ਲੰਗਰ ਵਰਤ ਰਿਹਾ ਹੈ। ਸੇਵਾਦਾਰ ਬੜੇ ਹੀ ਪਿਆਰ ਸਤਿਕਾਰ ਨਾਲ ਸੰਗਤਾਂ ਨੂੰ ਲੰਗਰ ਛਕਾ ਰਹੇ ਆ। ਕਰਕੇ ਵਾਹਿਗੁਰੂ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਜਿਨ੍ਹਾਂ ਖਜ਼ਾਨਿਆਂ 'ਚ ਮਾਇਆ ਆਈ ਹੈ ਸੋ ਖਜ਼ਾਨੇ ਭਰਪੂਰ ਕਰੇ। ਇੱਕ ਹੋਰ ਸਾਡੇ ਵੀਰ ਜੀ ਬੇਅੰਤ ਖਜ਼ਾਨੇ ਗੁਰੂ ਕੇ ਲੰਗਰਾਂ ਵਿੱਚ ਭੇਟਾ ਕਰ ਗਏ। ਵਾਹਿਗੁਰੂ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਯਾਤਰਾ ਸਫਲ ਕਰੇ, ਸਤਿਗੁਰ ਮੇਰਾ ਚੜ੍ਹਦੀ ਕਲਾ ਰੱਖੇ ਜੀ।
ਕੀ ਲਿਖਿਆ ਕੀ ਆ ਇੱਥੇ? ਬਾਈਟ ਕਰ ਲੈਂਦੇ ਇੱਥੇ।
ਇਹਦੀ
ਆਹ ਆਪਾਂ ਨਾ ਸਿੱਧਾ ਹੀ ਬੋਲ ਲੈਂਦੇ, ਫਿਰ ਲੈ ਲਾ ਦਾਂਗੇ।
ਬੋਲ ਬੋਲ।
ਪਰਚੀ ਤਾਂ ਦਿਓ, ਕਿਆ ਲਿਖਿਆ ਤੂੰ?
ਉਹ ਤੁਸੀਂ ਕੁਛ ਨਹੀਂ ਬੋਲਣਾ। ਹਾਂ,
ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਇੱਕ ਹੋਰ ਗੁਰਮੁਖ ਪਿਆਰੇ ਵੀਹ ਲੱਖ ਲੰਗਰੇ ਗੁਰੂ ਕੇ ਲੰਗਰਾਂ ਵਿੱਚ ਭੇਟਾ ਕਰ ਗਏ। ਵਾਹਿਗੁਰੂ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਜਿਨ੍ਹਾਂ ਖਜ਼ਾਨਿਆਂ 'ਚੋਂ ਮਾਇਆ ਆਈ ਹੈ ਸੋ ਖਜ਼ਾਨੇ ਭਰਪੂਰ ਕਰੇ, ਯਾਤਰਾ ਸਫਲ ਕਰੇ ਸਤਿਗੁਰ ਮੇਰਾ।
ਪਏ ਰਹੋ, ਪਏ ਰਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਆ।
ਇੱਕ ਹੋਰ ਸਾਡੇ ਵੀਰ ਜੀ ਵੀਹ ਲੱਖ ਲੰਗਰ ਗੁਰੂ ਕੇ ਲੰਗਰਾਂ ਵਿੱਚ ਭੇਟਾ ਕਰ ਗਏ। ਵਾਹਿਗੁਰੂ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਯਾਤਰਾ ਸਫਲ ਕਰੇ ਸਤਿਗੁਰ ਮੇਰਾ। ਆਜੋ ਗੁਰੂ ਕੇ ਸੰਗਤ ਜੋੜੇ ਲਾ ਕੇ ਸਿਰ ਢੱਕ ਕੇ, ਜਿਨ੍ਹਾਂ ਕੋਲ ਕੱਪੜਾ ਹੈ ਨਹੀਂ ਭਾਈ ਘਰਾਂ ਨੂੰ ਤੇ ਬਰਤਨ ਵਾਲਿਆਂ ਕੋਲ ਕੱਪੜੇ ਪਏ ਆ, ਇੱਕੋ ਸਿਰ ਤੇ ਪ੍ਰਬੰਧਕਾਂ ਦੇ, ਸੇਵਾਦਾਰਾਂ ਦੇ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਇੱਥੇ ਸੇਵਾ ਕੀਤੀ। ਇੱਕ ਹੋਰ ਗੁਰਮੁਖ ਪਿਆਰੇ ਵੀਹ ਲੱਖ ਦਮੜੇ ਗੁਰੂ ਕੇ ਲੰਗਰਾਂ ਵਿੱਚ ਭੇਟਾ ਕਰ ਗਏ। ਵਾਹਿਗੁਰੂ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ ਸੋ ਖਜ਼ਾਨੇ ਭਰਪੂਰ ਕਰੇ, ਯਾਤਰਾ ਸਫਲ ਕਰੇ ਸਤਿਗੁਰ ਮੇਰਾ।
ਹਾਂ, ਹੁਣ ਵੀਡੀਓ ਬਣ ਗਈ, ਫੋਟੋ ਤਾਂ ਹੋ ਗਈ।
ਚਲੋ ਠੀਕ ਆ ਜੀ।
ਮਾਂ ਭੱਦਰਕਾਲੀ ਮੰਦਿਰ ਅਤੇ ਅਨਾਥ ਅਤੇ ਬ੍ਰਿਧ ਆਸ਼ਰਮ ਪਿੰਡ ਸਲੋਹ ਵਿਖੇ ਮਾਤਾ ਜੀ ਦੇ ਚੌਥੇ ਨਵਰਾਤਰੇ ਮੌਕੇ ਚੌਂਕੀ ਦਾ ਆਯੋਜਨ ਮਹੰਤ ਰਾਜਕੁਮਾਰ ਜੀ ਦੀ ਰਹਿਨੁਮਾਈ ਦੇ ਹੇਠ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਕਲਾਕਾਰਾਂ ਨੇ ਭੇਟਾਂ ਗਾ ਕੇ ਮਾਂ ਭਗਵਤੀ ਦੀ ਮਹਿਮਾ ਦਾ ਗੁਣਗਾਨ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤਾਂ ਕਿ ਜਿਹੜਾ ਸਾਡਾ ਦੁੱਖ ਤਾਂ ਜਿਹੜੇ ਮੰਗਤੇ ਬਣ ਕੇ ਆਏ, ਉਹਨਾਂ ਲਈ ਇਹ ਭਜਨ ਲਿਖਿਆ ਗਿਆ।
ਲੱਗਦੇ ਨਹੀਂ ਰੁਪਈਏ, ਜੈ ਮਾਂ ਜੈ ਮਾਂ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਜੇ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਕਿਹਦੇ ਕਰਕੇ? ਮਹਾਮਾਈ ਕਰਕੇ। ਅੱਜ ਆਪਾਂ ਸਾਰੇ ਮਹਾਮਾਈ ਕਰਕੇ ਇਕੱਠੇ ਹੋਏ ਆ। ਸੋ ਤਾੜੀ ਨਾਲ ਸਾਥ ਦੇਣਾ। ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਛੋਟੀ ਜਿਹੀ ਕੁੱਲੀ ਛੱਤਾਂ ਕੱਚੀਆਂ ਸੀ ਮੇਰੀਆਂ, ਛੋਟੀ ਜਿਹੀ ਕੁੱਲੀ ਛੱਤਾਂ ਕੱਚੀਆਂ ਸੀ ਮੇਰੀਆਂ। ਇਹ ਕਿਸੇ ਦੀ ਵੀ ਜ਼ਿੰਦਗੀ ਨਾਲ ਸੰਬੰਧਿਤ ਹੋ ਸਕਦਾ ਭਜਨ। ਜੇ ਧਿਆਨ ਨਾਲ ਸੁਣੋਗੇ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਲੱਗੂਗੀ। ਔਰ ਮੇਰੀ ਵੀ ਜ਼ਿੰਦਗੀ ਨਾਲ ਸੰਬੰਧਿਤ ਹੈ ਇਹ। ਮਹਾਰਾਜ ਜਾਣਦੇ ਆ, ਇਹਨਾਂ ਦੇ ਆਸ਼ੀਰਵਾਦ ਨਾਲ ਸਾਰਾ ਕੁਝ ਮਿਲ ਗਿਆ। ਔਰ ਜਦੋਂ ਦੇ ਇਹਨਾਂ ਦੇ ਲੜ ਲੱਗੇ ਆ, ਦਿਨ ਬਦਲਦੇ ਦੇਖੇ ਆ ਔਰ ਸੱਚੀ ਦੇਖੇ ਆ। ਔਰ ਇਸ ਭਜਨ ਦੇ ਵਿੱਚ ਜੋ ਗੱਲਾਂ ਆ ਉਹ ਮੇਰੇ ਨਾਲ ਵਾਕਿਆ ਹੀ ਸੱਚ ਹੋਈਆਂ। ਇਹ ਉਦੋਂ ਗਾਉਂਦੇ ਸੀਗੇ ਅਸੀਂ ਜਦੋਂ ਇਹ ਸਾਡੀ ਜ਼ਿੰਦਗੀ 'ਚ ਚੀਜ਼ਾਂ ਨਹੀਂ ਸੀ, ਪਰ ਹੁਣ ਲੱਗਣ ਲੱਗ ਪਿਆ ਵੀ ਇਹ ਭਜਨ ਵਾਕਿਆ ਹੀ ਸਾਡੇ ਤੇ ਵੀ ਲਿਖ ਹੋ ਗਿਆ। ਜਦੋਂ ਗਾਉਂਦੇ ਸੀ ਉਦੋਂ ਕੁਝ ਵੀ ਨਹੀਂ ਸੀ ਤੇ ਹੁਣ ਸਮਝ ਲੱਗ ਰਿਹਾ ਉਸ ਭਜਨ ਦਾ ਮਤਲਬ। ਮਹਾਰਾਜ ਦੇ ਲੜ ਲੱਗਣ ਨਾਲ ਸਾਰੇ ਦਿਨ ਬਦਲ ਗਏ। ਤੇ ਤੁਸੀਂ ਵੀ, ਤੁਹਾਡੇ ਵੀ ਕਿਸੇ ਦੀ ਜ਼ਿੰਦਗੀ ਨਾਲ ਸੰਬੰਧਿਤ ਹੋ ਸਕਦਾ। ਨਾਲ ਤਾੜੀ ਦਾ ਸਾਥ ਦੇਣਾ ਔਰ ਭਜਨ ਦੀ ਇੱਕ ਇੱਕ ਲਾਈਨ ਸਮਝਿਓ, ਸੁਣਿਆ ਵੀ ਹੋਣਾ ਤੁਸੀਂ ਤੇ ਨਾਲ ਨਾਲ ਤੁਸੀਂ ਸਾਥ ਜ਼ਰੂਰ ਦੇਣਾ। ਛੋਟੀ ਜਿਹੀ ਕੁੱਲੀ ਛੱਤਾਂ ਕੱਚੀਆਂ ਸੀ ਮੇਰੀਆਂ, ਛੋਟੀ ਜਿਹੀ ਕੁੱਲੀ ਛੱਤਾਂ ਕੱਚੀਆਂ ਸੀ ਮੇਰੀਆਂ, ਛੋਟੀ ਜਿਹੀ ਕੁੱਲੀ ਛੱਤਾਂ ਕੱਚੀਆਂ ਸੀ ਮੇਰੀਆਂ, ਛੋਟੀ ਜਿਹੀ ਕੁੱਲੀ ਛੱਤਾਂ ਕੱਚੀਆਂ ਸੀ ਮੇਰੀਆਂ। ਅੱਜ ਦੋ ਘਰ ਮੇਰੇ ਤੇਰੇ ਕਰਕੇ, ਅੱਜ ਦੋ ਘਰ ਮੇਰੇ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਸਾਈਕਲਾਂ ਤੇ ਘੁੰਮਿਆ ਮੈਂ ਪੈਦਲ ਵੀ ਘੁੰਮਿਆ, ਸਾਈਕਲਾਂ ਤੇ ਘੁੰਮਿਆ ਮੈਂ ਪੈਦਲ ਵੀ ਘੁੰਮਿਆ, ਸਾਈਕਲਾਂ ਤੇ ਘੁੰਮਿਆ ਮੈਂ ਪੈਦਲ ਵੀ ਘੁੰਮਿਆ, ਸਾਈਕਲਾਂ ਤੇ ਮੈਂ ਦਿੱਲੀ ਘੁੰਮਿਆ। ਅੱਜ ਮਹਾਮਾਈ ਦੀ ਕਿਰਪਾ ਨਾਲ ਅੱਜ ਗੱਡੀ ਥੱਲੇ ਮੇਰੇ ਤੇਰੇ ਕਰਕੇ, ਅੱਜ ਗੱਡੀ ਥੱਲੇ ਮੇਰੇ ਤੇਰੇ ਕਰਕੇ। ਸ਼ਹਿਰ ਵਾਲਾ ਕਦੇ ਦੂਜਾ ਪਾਸਾ ਨਹੀਂ ਸੀ ਵੇਖਿਆ, ਸ਼ਹਿਰ ਵਾਲਾ ਕਦੇ ਦੂਜਾ ਪਾਸਾ ਨਹੀਂ ਸੀ ਵੇਖਿਆ, ਸ਼ਹਿਰ ਵਾਲਾ ਕਦੇ ਦੂਜਾ ਪਾਸਾ ਨਹੀਂ ਸੀ ਵੇਖਿਆ, ਸ਼ਹਿਰ ਵਾਲਾ ਕਦੇ ਦੂਜਾ ਪਾਸਾ ਨਹੀਂ ਸੀ ਵੇਖਿਆ। ਅੱਜ ਫੋਰਨਾਂ ਦੇ ਗੇੜੇ ਤੇਰੇ ਕਰਕੇ, ਅੱਜ ਯੂਕੇ ਦੇ ਗੇੜੇ ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ, ਤੇਰੇ ਕਰਕੇ, ਤੇਰੇ ਕਰਕੇ ਨੀ ਮਾਏ, ਤੇਰੇ ਕਰਕੇ। ਰੁੱਖੀਆਂ ਵੀ ਖਾਧੀਆਂ ਮੈਂ, ਸੁੱਕੀਆਂ ਵੀ ਖਾਧੀਆਂ, ਰੁੱਖੀਆਂ ਵੀ ਖਾਧੀਆਂ ਮੈਂ, ਸੁੱਕੀਆਂ ਵੀ ਖਾਧੀਆਂ, ਰੁੱਖੀਆਂ ਵੀ ਖਾਧੀਆਂ ਮੈਂ, ਸੁੱਕੀਆਂ ਵੀ ਖਾਧੀਆਂ, ਰੁੱਖੀਆਂ ਵੀ ਖਾਧੀਆਂ ਮੈਂ, ਸੁੱਕੀਆਂ ਵੀ ਖਾਧੀਆਂ। ਅੱਜ ਮੱਖਣਾ ਦੇ ਫੇਰੇ ਤੇਰੇ ਕਰਕੇ, ਅੱਜ ਮੱਖਣਾ ਦੇ ਫੇਰੇ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ।
ਫਿਰ ਦੁਬਾਰਾ ਨਵਰਾਤਰਿਆਂ ਦੀ ਬਹੁਤ ਬਹੁਤ ਮੁਬਾਰਕਾਂ। आज चौथा नवरात्रा माँ कुष्मांडा के नाम। ਔਰ ਸਾਡੇ ਵਿੱਚ ਮੀਡੀਆ ਦੇ ਸੇਵਾਦਾਰ ਸ਼੍ਰੀਮਾਨ ਵਾਸੂਦੇਵ ਪਰਦੇਸੀ ਸਾਹਿਬ, ਜਿਨ੍ਹਾਂ ਦਾ ਆਪਣਾ ਚੈਨਲ ਹੈ, ਆਪਣਾ ਪ੍ਰੈਸ ਰਿਪੋਰਟਰ ਹੈ, ਔਰ ਜੋ ਖਬਰਾਂ ਹੈ ਉਹ ਤੁਸੀਂ ਨਵਾਂ ਸ਼ਹਿਰ ਦੇ ਪੂਰੇ ਇਲਾਕੇ ਦੀ ਵਾਸੂਦੇਵ ਪਰਦੇਸੀ ਸਾਹਿਬ ਦੇ ਮੁਖੋਂ ਯੂਟਿਊਬ ਤੋਂ ਤੁਸੀਂ ਜਿਹੜਾ ਸੁਣ ਸਕਦੇ ਨੇ। ਸਰਗਰਮੀਆਂ ਪੂਰੇ ਆਲੇ ਦੁਆਲੇ ਦੇ ਜਿਤਨੇ ਪਿੰਡ ਹੈ, ਪੂਰੇ ਨਗਰ ਹੈ, ਲਗਭਗ ਮੇਰੇ ਖਿਆਲ 'ਚ ਇੱਕ ਸੌ ਨੱਬੇ ਪਿੰਡ ਨਵਾਂ ਸ਼ਹਿਰ ਨੂੰ ਲੱਗਦੇ। ਕਦੀ ਪਤਾ ਤੁਹਾਨੂੰ ਇੱਕ ਸੌ ਨੱਬੇ ਪਿੰਡ ਹੈ ਨਵਾਂ ਸ਼ਹਿਰ ਦੇ ਟੋਟਲ। ਔਰ ਇਹਨਾਂ ਦੇ ਮਾਧਿਅਮ ਦੁਆਰਾ ਮੈਂ ਪ੍ਰਾਰਥਨਾ ਕਰਦਾ ਹੂੰ ਕਿ ਨਵਰਾਤਰੇ ਦੀ ਚੌਂਕੀਆਂ ਹਰ ਰੋਜ਼ ਸ਼ਾਮ ਛੇ ਤੋਂ ਨੌ ਵਜੇ ਤੱਕ ਲੱਗਦੀਆਂ ਨੇ। ਮਾਂ ਭੱਦਰਕਾਲੀ ਮੰਦਰ ਪਿੰਡ ਸਲੋਹ, ਬ੍ਰਿਧ ਆਸ਼ਰਮ ਮਾਤਾ ਕਾਲੀ ਦੇ ਮੰਦਰ, ਔਰ ਵਿਸ਼ਾਲ ਭਗਵਤੀ ਜਾਗਰਣ ਹੋਣੇ ਜਾ ਰਿਹਾ ਹੈ ਅਸ਼ਟਮੀ ਦੀ ਰਾਤ ਸੋਲਾਂ ਅਪ੍ਰੈਲ ਦਿਨ ਮੰਗਲਵਾਰ ਕੋ ਸ਼ਾਮ ਛੇ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਆਪਣੀ ਆਪਣੀ ਭੇਟਾ ਬਾਣੀ ਦੁਆਰਾ ਮਾਤਾ ਦਾ ਗੁਣਗਾਨ ਕਰਨਗੇ ਔਰ ਪੂਰੇ ਪੰਜਾਬ ਭਰ ਤੋਂ ਦਿੱਲੀ ਤੱਕੋਂ ਸਾਧੂ ਸੰਤ ਮਹਾਪੁਰਸ਼ ਸੰਗਤ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚ ਰਹੇ ਨੇ। ਆਪ ਸਭੀ ਨੂੰ ਸ਼ੁਭ ਸਵਾਗਤ ਹੈ, welcome ਹੈ। ਸੋਲਾਂ ਤਰੀਕ ਦੁਰਗਾ ਅਸ਼ਟਮੀ ਕੀ ਰਾਤ ਮਾਂ ਭਗਵਤੀ ਕੇ ਨਾਮ। ਬਹੁਤ ਸਾਚੇ ਦਰਬਾਰ। ਝੋਲੀਆਂ ਫਕੀਰਾਂ ਦੀ ਭਰੀ ਨਾ ਭਰੀ, ਝੋਲੀਆਂ ਫਕੀਰਾਂ ਦੀ ਭਰੀ ਨਾ ਭਰੀ। ਮਿੰਦਾ ਜੀ, ਤੁਸੀਂ ਕੋਲ ਖੜੋ ਉੱਥੇ, ਸਾਰੀ ਉਮਰ ਆਪਾਂ ਸਿੱਖਦੇ ਰਹਿਣਾ ਹੈ। ਝੋਲੀਆਂ ਫਕੀਰਾਂ ਦੀ ਭਰੀ ਨਾ ਭਰੀ, ਝੋਲੀਆਂ ਫਕੀਰਾਂ ਦੀ ਭਰੀ ਨਾ ਭਰੀ, ਮਾਏ ਪਿਆਰ ਸਾਰੋ ਤੇ ਸ਼ੱਕ ਨਾ ਕਰੀ, ਮਾਏ ਪਿਆਰ ਤੇ ਸ਼ੱਕ ਨਾ ਕਰੀ, ਸ਼ੱਕ ਨਾ ਕਰੀ, ਮਾਏ ਸ਼ੱਕ ਨਾ ਕਰੀ, ਸ਼ੱਕ ਨਾ ਕਰੀ, ਮਾਏ ਸ਼ੱਕ ਨਾ ਕਰੀ। ਅਸੀਂ ਤਾਂ ਹਮੇਸ਼ਾ ਕਹਾਂਗੇ, ਤੇਰੇ ਹੀ ਪੁਜਾਰੀ ਮਾਏ ਤੇਰੇ ਰਵਾਂਗੇ, ਤੇਰੇ ਹੀ ਪੁਜਾਰੀ ਮਾਏ ਤੇਰੇ ਰਵਾਂਗੇ। ਦੁੱਖ ਸੰਤਾਪ ਸਾਡੇ ਹਰੀ ਨਾਰੀ, ਦੁੱਖ ਸੰਤਾਪ ਸਾਡੇ ਹਰੀ ਨਾਰੀ, ਨੀ ਮਾਏ ਸਾਡੇ ਪਿਆਰ ਤੇ ਸ਼ੱਕ ਨਾ ਕਰੀ, ਮਾਏ ਸਾਡੇ ਪਿਆਰ ਤੇ ਸ਼ੱਕ ਨਾ ਕਰੀ, ਸ਼ੱਕ ਨਾ ਕਰੀ, ਮਾਏ ਸ਼ੱਕ ਨਾ ਕਰੀ। ਤਾੜੀ ਮਾਂ ਨੂੰ ਬੜੀ ਅੱਛੀ ਲੱਗਦੀ ਨੇ। ਰੱਖਾਂਗੇ ਚਰਨ ਤੇਰੇ ਫੜੇ ਅਸੀਂ ਫੜੇ ਰੱਖਾਂਗੇ, ਸੂਰਤ ਤੇਰੀ ਦਿਲ ਵਿੱਚ ਮਾਂ ਜੜੀ ਰੱਖਾਂਗੇ, ਸੂਰਤ ਤੇਰੀ ਦਿਲ ਵਿੱਚ।
ਇੱਕ ਵਾਰ ਬਾਂਹ ਫੜਾਣੀ ਹੈ, ਉਹ ਹੱਥ ਉੱਪਰ ਕਰਕੇ। ਬਾਂਹ ਤੂੰ ਭਗਤਾਂ ਦੀ ਫੜੀ ਨਾ ਫੜੀ, ਨੀ ਮਾਏ ਸਾਡੇ ਪਿਆਰ ਤੇ ਸ਼ੱਕ ਨਾ ਕਰੀ। ਝੋਲੀਆਂ
ਫਕੀਰਾਂ ਦੀ ਭਰੀ ਨਾ ਭਰੀ, ਝੋਲੀਆਂ ਫਕੀਰਾਂ ਦੀ ਭਰੀ ਨਾ ਭਰੀ, ਮਾਏ ਸਾਡੇ ਪਿਆਰ ਉੱਤੇ ਸ਼ੱਕ ਨਾ ਕਰੀ, ਸ਼ੱਕ ਨਾ ਕਰੀ, ਮਾਏ ਸ਼ੱਕ ਨਾ ਕਰੀ।
ਹੰਝੂ ਅੱਖਾਂ ਵਿੱਚੋਂ ਮਾਏ ਚੋਈ ਜਾਂਦੇ ਨੇ,
ਹੰਝੂ ਅੱਖਾਂ ਵਿੱਚੋਂ ਮਾਏ ਚੋਈ ਜਾਂਦੇ ਨੇ,
ਤੇਰੀਆਂ ਕਲੇਜਾਂ ਮਾਏ ਧੋਈ ਜਾਂਦੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।